ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੇਖੋ ਆਪਾਂ ਜੀ ਟੋਟਲੀ ਗੱਲ ਕਰਨੀ ਹੈ ਮਾਂ ਲਈ, ਸਿਰਫ ਮਾਂ ਲਈ ਗੱਲ ਕਰਨੀ ਹੈ ਆਪਾਂ ਨੇ। ਕਹਿੰਦੇ ਮਾਂ ਨੂੰ ਆਪਣੇ ਮਰਨ ਦਾ ਡਰ ਨਹੀਂ ਹੁੰਦਾ, ਮਾਂ ਨੂੰ ਆਪਣੇ ਮਰਨ ਦਾ ਡਰ ਨਹੀਂ ਹੁੰਦਾ, ਜਿੰਨਾ ਡਰ ਉਹਨੂੰ ਵੱਢ ਵੱਢ ਖਾਂਦਾ ਹੈ ਇਸ ਗੱਲ ਦਾ ਬਈ ਮੇਰੇ ਮਰਨ ਤੋਂ ਬਾਅਦ ਮੇਰੇ ਪਰਿਵਾਰ ਦਾ ਕੀ ਬਣੂ, ਮੇਰਾ ਪਰਿਵਾਰ ਕਿੱਦਾਂ ਰਹੂ, ਮੇਰੇ ਬੱਚੇ ਪਤਾ ਨਹੀਂ ਕਿੰਨਾ ਕੁ ਤੰਗ ਹੋਣਗੇ, ਕਿੰਨੇ ਕੁ ਔਖ ਸੌਖ 'ਚ ਰਹਿਣਗੇ। ਮਾਂ ਬੜਾ ਕੁਛ ਸਮਝਾਉਂਦੀ ਹੈ। ਦੇਖੋ ਇਹ ਹਰ ਇੱਕ ਮਾਂ ਦੀ ਗੱਲ ਹੈ, ਇਹ ਕਿਸੇ ਇੱਕ ਮਾਂ ਦੀ ਗੱਲ ਨਹੀਂ ਹੈਗੀ। ਗੱਲਾਂ ਬਿਲਕੁਲ ਸੱਚੀਆਂ ਨੇ। ਜਦੋਂ ਮਾਵਾਂ ਨੂੰ ਐਦਾਂ ਲੱਗਦਾ ਹੁੰਦਾ, ਸਾਡੀਆਂ ਮਾਵਾਂ ਓਵਰ ਏਜ ਹੋ ਜਾਂਦੀਆਂ ਨੇ, ਬੁਢਾਪੇ 'ਚ ਚਲੇ ਜਾਂਦੀਆਂ ਨੇ, ਉਹਨਾਂ ਨੂੰ ਵਾਕਿਆ ਹੀ ਆਪਣੇ ਪਰਿਵਾਰ ਦੀ ਚਿੰਤਾ ਸ਼ੁਰੂ ਹੋ ਜਾਂਦੀ ਹੈ। ਤੁਸੀਂ ਦੇਖ ਲਓ ਵੀ ਮਾਂ ਦਾ ਕਿੱਦਾਂ ਦਾ ਰਿਸ਼ਤਾ ਹੈ, ਮੈਨੂੰ ਖੁਦ ਨੂੰ ਸਮਝ ਨਹੀਂ ਆਉਂਦੀ। ਅਸੀਂ ਵੀ ਮਾਪੇ ਹਾਂ, ਪਰ ਅਜੇ ਉਹ ਅਵਸਥਾ 'ਚ ਨਹੀਂ ਆਏ। ਜਿਉਂ-ਜਿਉਂ ਇਨਸਾਨ ਜ਼ਿੰਦਗੀ ਹੰਢਾਈ ਜਾਂਦਾ, ਬੁਢਾਪੇ ਕੰਨੀ ਨੂੰ ਜਾਈ ਜਾਂਦਾ, ਇਹਨਾਂ ਗੱਲਾਂ ਦੀ ਸਮਝ ਆਈ ਜਾਂਦੀ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਬਈ ਖੁਦ ਮੇਰੀ ਆਪ ਦੀ ਉਹ ਗੱਲ ਹੈ, ਮੇਰੀ ਮਾਂ ਵੀ ਕਾਫੀ ਬਿਮਾਰ ਹੈ, ਘੜੀ 'ਚ ਹੱਥਾਂ 'ਚ ਆ ਜਾਂਦੀ ਹੈ, ਘੜੀ 'ਚ ਐਂ ਹੁੰਦਾ ਬਈ ਹੁਣ ਕੁਛ ਹੋਇਆ ਇਹਨੂੰ, ਹੁਣ ਕੁਛ ਹੋਇਆ। ਅਸੀਂ ਇੱਕ ਦਿਨ ਬੀਬੀ ਦੀ ਖਬਰ ਨੂੰ ਚਲੇ ਗਏ। ਖਬਰ ਨੂੰ ਗਏ ਹੋਏ ਪਹਿਲਾਂ ਤਾਂ ਮੈਨੂੰ ਸਰਦਾਰ ਜੀ ਨੇ ਛੱਡ ਕੇ ਮੁੜਨਾ ਸੀਗਾ। ਬੀਬੀ ਨੇ ਪਹਿਲਾਂ ਇਹਨਾਂ ਨੂੰ ਉੱਠਣ ਲੱਗਿਆਂ ਨੂੰ ਫੇਰ ਬਾਂਹ ਤੋਂ ਫੜ ਕੇ ਆਪਣੇ ਕੋਲ ਬਿਠਾ ਲਿਆ। ਕਹਿੰਦੀ ਪੁੱਤ ਮੇਰੇ ਕੋਲ ਬੈਠ, ਮੇਰੀਆਂ ਚਾਰ ਗੱਲਾਂ ਸੁਣ ਲੈ। ਚੱਲ ਇਹਨਾਂ ਨੇ ਵੀ ਬੜਾ ਧਿਆਨ ਨਾਲ ਗੱਲਾਂ ਸੁਣੀਆਂ। ਬਿਲਕੁਲ ਸਹੀ ਗੱਲ ਹੈ ਜੀ, ਹਜ਼ਾਰ ਪਰਸੈਂਟ ਸਹੀ ਗੱਲ ਹੈ ਵੀ ਮਾਵਾਂ ਨੂੰ ਆਪਣੇ ਮਰਨ ਦਾ ਡਰ ਨਹੀਂ ਹੁੰਦਾ। ਜਿਵੇਂ ਮਾਵਾਂ ਜਿਉਂਦੀਆਂ ਆਪਣੇ ਧੀਆਂ ਪੁੱਤਾਂ ਦੀ ਫਿਕਰ ਕਰਦੀਆਂ ਨੇ ਨਾ, ਉੱਦਾਂ ਹੀ ਮਾਵਾਂ ਨੂੰ ਜਾਣ ਲੱਗੀਆਂ ਨੂੰ ਐਂ ਹੁੰਦਾ ਹੈ ਬਈ ਮੇਰੇ ਮਗਰੋਂ ਮੇਰੇ ਬੱਚੇ ਕਿਵੇਂ ਰਹਿਣਗੇ। ਬੀਬੀ ਨੇ ਸਰਦਾਰ ਜੀ ਨੂੰ ਇੰਨੀਆਂ ਗੱਲਾਂ ਸਮਝਾਈਆਂ, ਦੇਖੀਂ ਪੁੱਤ ਲੋਕਾਂ ਦਾ ਵਸਾਹ ਨਾ ਖਾਈਂ, ਪੁੱਤ ਆਪਣੇ ਦਿਲ ਦਾ ਭੇਤ ਨਾ ਦਿਆ ਕਰੋ ਕਿਸੇ ਨੂੰ। ਬਈ ਇੰਨੀਆਂ ਕੁ ਗੱਲਾਂ ਸਮਝਾਈਆਂ, ਪੁੱਤ ਮੇਰੇ ਮਗਰੋਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ। ਪਤਾ ਕੀ ਹੈ ਜੀ, ਮਾਵਾਂ ਦਾ ਆਪਣਾ ਆਪਣਾ ਮਤਾ ਹੁੰਦਾ। ਮੇਰੀ ਮਾਂ ਨੂੰ ਆਏ ਆ ਬਈ ਨਾ ਇਹਨਾਂ ਦੇ ਮੂਹਰੇ ਬਜ਼ੁਰਗ ਨੇ, ਵੀ ਮੈਂ ਤੀ ਮੈਂ ਵੀ ਚੱਲੀ। ਫਿਰ ਤੁਸੀਂ ਇਹ ਦੇਖ ਲਓ ਵੀ ਦੂਜੇ ਦਿਨ ਮੈਂ ਆਉਣਾ ਤਾਂ ਵੀ ਮੈਨੂੰ ਇੰਨਾ ਉਹਨੇ ਸਮਝਾਇਆ, ਧੀਏ ਫਿਕਰ ਨਹੀਂ ਕਰਨਾ, ਤੁਸੀਂ ਇਕੱਲੇ ਨਹੀਂ ਹੈਗੇ। ਪਤਾ ਨਹੀਂ ਕਿਉਂ ਮਾਂ ਦਾ ਹੀ ਰੱਬ ਨੇ ਦਿਲ ਇਹੋ ਜਿਹਾ ਕਿਉਂ ਪਾਇਆ। ਬਿਲਕੁਲ ਸੱਚੀ ਗੱਲ ਕਹੀ ਹੈ ਜੀ, ਅਸੀਂ ਰੱਬ ਨਹੀਂ ਦੇਖਿਆ, ਅਸੀਂ ਆਪਣੀਆਂ ਮਾਵਾਂ 'ਚ ਰੱਬ ਦੇਖਿਆ। ਦੁਨੀਆਦਾਰੀ ਮਾਂ ਨੂੰ ਸਮਝਦੀ ਨਹੀਂ। ਆਪਾਂ ਦੇਖਦੇ ਹਾਂ ਬਹੁਤ ਮਾਵਾਂ ਨਾਲ ਵੀ ਬਹੁਤ ਜ਼ਿਆਦਾ ਦੁਰਪਰੇ ਹੁੰਦੀ ਹੈ, ਮਾਵਾਂ ਦੀ ਨਕਦਰੀ ਹੁੰਦੀ ਹੈ। ਕੋਈ ਮਾਵਾਂ ਨੂੰ ਸਮਝ ਕੇ ਦੇਖੇ ਬਈ ਮਾਂ ਸਾਡੇ ਲਈ ਕਿੰਨਾ ਤੜਫਦੀ ਹੈ, ਕਿੰਨਾ ਤੜਫਦੀ ਹੈ। ਮੈਂ ਖੁਦ ਦੇਖੋ ਹੁਣ ਸਾਡੀ ਵੀ ਪੰਜਾਹ ਪੰਜਾਹ ਸਾਲ ਦੀ ਏਜ ਹੋ ਗਈ, ਖੁਦ ਸੋਚਣ ਤੇ ਮਜਬੂਰ ਹੋ ਗਈ ਮੈਂ। ਮੈਂ ਸ਼ਬਦ ਅੱਜ ਤਾਈਂ ਸੁਣੇ ਸੀਗੇ ਵੀ ਮਾਵਾਂ ਨੂੰ ਆਪਣੇ ਮਰਨ ਦਾ ਡਰ ਨਹੀਂ ਹੁੰਦਾ, ਜਿੰਨਾ ਮਾਵਾਂ ਨੂੰ ਇਹ ਡਰ ਹੁੰਦਾ ਵੀ ਮੇਰੇ ਮਰਨ ਤੋਂ ਬਾਅਦ ਮੇਰੇ ਪਰਿਵਾਰ ਦਾ ਕੀ ਬਣੂ। ਇਹ ਗੱਲ ਮੈਂ ਪ੍ਰਤੱਖ ਦੇਖ ਲਈ, ਪ੍ਰਤੱਖ ਦੇਖ ਲਈ ਖੁਦ ਆਪਣੀ ਮਾਂ 'ਚ ਵੀ ਮੇਰੀ ਮਾਂ ਨੂੰ ਪਤਾ ਮੈਂ ਹੁਣ ਬਹੁਤ ਜ਼ਿਆਦਾ ਡਾਊਨ ਹੋ ਗਈ, ਬਈ ਉਹਨੂੰ ਆਪਣੀ ਮੌਤ ਦਾ ਡਰ ਨਹੀਂ ਹੈਗਾ, ਉਹਨੂੰ ਇਹ ਡਰ ਹੈ ਵੀ ਮੇਰੇ ਤੋਂ ਬਾਅਦ ਮੇਰੇ ਬੱਚਿਆਂ ਦਾ ਕੀ ਬਣੂ। ਕਿਉਂਕਿ ਮਾਵਾਂ ਹੀ ਸਾਡੀਆਂ ਸਲਾਹਕਾਰ ਹੁੰਦੀਆਂ ਨੇ, ਮਾਵਾਂ ਹੀ ਸਾਨੂੰ ਘੂਰਦੀਆਂ ਨੇ, ਮਾਵਾਂ ਹੀ ਸਾਨੂੰ ਚੰਗੇ ਮਾੜੇ ਤੋਂ ਮੋੜਦੀਆਂ ਨੇ, ਮਾਵਾਂ ਸਾਰੇ ਰੋਲ ਨਿਭਾਉਂਦੀਆਂ ਨੇ, ਦੋਸਤਾਂ ਵਾਲਾ ਰੋਲ ਵੀ ਨਿਭਾਉਂਦੀਆਂ ਨੇ, ਮਾਪਿਆਂ ਵਾਲਾ ਰੋਲ ਵੀ ਨਿਭਾਉਂਦੀਆਂ ਨੇ। ਮਾਵਾਂ ਕਦੇ ਸਾਨੂੰ ਘੂਰਦੀਆਂ, ਕਦੇ ਸਾਨੂੰ ਗਲ ਨਾਲ ਲਾਉਂਦੀਆਂ ਨੇ। ਮਾਂ ਵਰਗਾ ਨਾ ਜਹਾਨ 'ਤੇ ਕੋਈ ਰਿਸ਼ਤਾ ਹੋਇਆ, ਨਾ ਕਿਸੇ ਨੇ ਹੋਣਾ। ਸਭ ਕਹਿ ਦਿੰਦੇ ਨੇ ਧੀਏ ਮੈਂ ਤੇਰੀ ਮਾਂ ਵਰਗੀ ਹਾਂ। ਮਾਂ ਵਰਗੀਆਂ ਬਹੁਤ ਹੋ ਸਕਦੀਆਂ, ਪਰ ਮਾਂ ਕੋਈ ਨਹੀਂ ਹੋ ਸਕਦੀ। ਮਾਂ ਤਾਂ ਇੱਕੋ ਹੁੰਦੀ ਆ ਬਸ, ਮਾਂ ਇੱਕੋ ਹੁੰਦੀ ਆ। ਮੈਂ ਤੁਹਾਨੂੰ ਦੱਸਦੀ ਹਾਂ ਵੀ ਜਦੋਂ ਮੇਰੀ ਮਾਂ ਨੇ ਮੈਨੂੰ ਇਹ ਗੱਲਾਂ ਕਹੀਆਂ ਨਾ ਵੀ ਪੁੱਤ ਮੇਰੇ ਜਾਣ ਤੋਂ ਬਾਅਦ ਆਪਣਾ ਵਸਾਹ ਨਹੀਂ ਖਾਣਾ, ਦੁਨੀਆਦਾਰੀ ਦਾ ਵਸਾਹ ਨਹੀਂ ਖਾਣਾ, ਕਿਸੇ ਨੂੰ ਆਪਣੇ ਦਿਲ ਦਾ ਭੇਤ ਨਹੀਂ ਦੇਣਾ, ਜੋ ਸਰਦਾਰ ਜੀ ਨੂੰ ਗੱਲਾਂ ਸਮਝਾਈਆਂ, ਕਿਉਂਕਿ ਮਾਵਾਂ ਨੂੰ ਪਤਾ ਹੁੰਦਾ ਵੀ ਸਾਡੇ ਧੀਆਂ ਪੁੱਤ ਕਹੇ ਜਿਹੇ ਆ, ਚੁਸਤ ਚਲਾਕ ਹੈ, ਕਸਾਊ ਸੁਭਾਅ ਦੇ ਆ, ਦੁਨੀਆ 'ਤੇ ਭਰੋਸਾ ਕਰਨੇ ਵਾਲੇ ਆ। ਠੀਕ ਹੈ ਜੀ, ਸਾਡੇ ਜ਼ਿੰਦਗੀ 'ਚ ਚੰਗੇ ਮਾੜੇ ਸਮੇਂ ਆਏ ਹੋਏ ਹੁੰਦੇ ਆ, ਮਾਵਾਂ ਨੂੰ ਪਤਾ ਹੁੰਦਾ ਵੀ ਸਾਡੇ ਧੀਆਂ ਪੁੱਤਾਂ ਨੂੰ ਦੁਨੀਆ ਗੁੰਮਰਾਹ ਕਰ ਸਕਦੀ ਹੈ। ਮਾਂ ਸਮਝਾਉਂਦੀ ਵੀ ਇਹੋ ਜਿਹੇ ਧੀ ਪੁੱਤ ਨੂੰ ਇਹ ਹੈ, ਜਿਹੜੇ ਚਲਾਕ ਧੀ ਪੁੱਤ ਹੁੰਦੇ ਆ ਉਹਨਾਂ ਨੂੰ ਮਾਵਾਂ ਨੂੰ ਪਤਾ ਹੁੰਦਾ ਵੀ ਬਥੇਰਾ ਤੇਜ਼ ਹੈ, ਇਹਨੇ ਕਿਸੇ 'ਤੇ ਹੱਥ 'ਤੇ ਨਹੀਂ ਆਉਣਾ, ਇਹਨੇ ਪੈਰਾਂ 'ਤੇ ਪਾਣੀ ਨਹੀਂ ਪੈਣ ਦੇਣਾ। ਮਾਂ ਸਮਝਾਉਂਦੀ ਵੀ ਇੱਕ ਸਾਊ ਧੀ ਪੁੱਤ ਨੂੰ ਇਹ ਹੈ। ਮੈਂ ਹੱਕੀ ਬੱਕੀ ਰਹਿ ਗਈ ਜਦੋਂ ਮਾਂ ਨੇ ਮੈਨੂੰ ਦੋ ਦਿਨ 'ਚ ਪਤਾ ਨਹੀਂ ਮੈਨੂੰ ਕੀ ਕੀ ਸਮਝਾਇਆ, ਕਿਉਂਕਿ ਮਾਵਾਂ ਨੂੰ ਪਤਾ ਹੁੰਦਾ ਆਪਣੇ ਧੀਆਂ ਪੁੱਤਾਂ ਦਾ ਵੀ ਕਿਹੜਾ ਕਿਹਾ ਜਿਹਾ, ਕਿਹੜਾ ਕਿਹਾ ਜਿਹਾ।
ਠੀਕ ਹੈ ਜੀ। ਜਦ ਅਸੀਂ ਦੁਨੀਆਂਦਾਰੀ ਦੇ ਸ਼ਿਕਾਰ ਹੋ ਚੁੱਕੇ ਹੁੰਦੇ ਆ ਨਾ, ਮਾਵਾਂ ਦਾ ਦਿਲ ਡਰ ਜਾਂਦਾ ਹੈ, ਦਿਲ ਡਰ ਜਾਂਦਾ ਹੈ ਵੀ ਕਿਤੇ ਮੇਰੇ ਤੋਂ ਬਾਅਦ ਵੀ ਆਹੀ ਕੁਛ ਨਾ ਮੇਰੇ ਧੀਆਂ ਪੁੱਤਾਂ ਨਾਲ ਹੋਈ ਜਾਵੇ। ਪਰ ਇੱਕ ਮਾਂ ਹੀ ਆਤਮਾ ਤੋਂ ਤੜਫਦੀ ਹੈ, ਨਹੀਂ ਕੋਈ ਤੜਫਦਾ, ਨਹੀਂ ਕੋਈ ਤੜਫਦਾ, ਨਹੀਂ ਕੋਈ ਤੜਫਦਾ। ਮੈਂ ਤਾਂ ਮਾਂ 'ਚ ਹੀ ਇਹ ਰੂਪ ਦੇਖਿਆ ਹੈ, ਮੈਂ ਤਾਂ ਮਾਂ 'ਚ ਇਹ ਰੂਪ ਦੇਖਿਆ, ਮੈਂ ਨਹੀਂ ਕਿਸੇ 'ਚ ਦੇਖਿਆ। ਬਈ ਸੋਈ ਗੱਲਾਂ, ਤੁਸੀਂ ਮਾਂ ਦੀ ਕਦਰ ਜਿੰਨੀ ਕਰੋ ਤੁਸੀਂ ਉਨੀ ਥੋੜ੍ਹੀ ਹੈ। ਅਸੀਂ ਕਈ ਵਾਰ ਘਰਾਂ 'ਚ ਕਣਤ ਜਾਂਦੇ ਹਾਂ ਮਾਵਾਂ ਤੋਂ, ਔਖੇ ਹੋ ਜਾਂਦੇ ਹਾਂ ਮਾਵਾਂ ਨਾਲ, ਪਰ ਜਦੋਂ ਮਾਵਾਂ ਸਾਡੇ ਕੋਲੋਂ ਇੱਕ ਵਾਰ ਪੈਰ ਪੱਟ ਜਾਂਦੀ ਹੈ ਨਾ, ਸਾਨੂੰ ਕੋਈ ਦਿਲੋਂ ਢਿੱਡ ਨਾਲ ਲਾਉਣੇ ਵਾਲਾ ਨਹੀਂ ਰਹਿੰਦਾ। ਕੋਈ ਨਹੀਂ ਸਾਨੂੰ ਦਿਲੋਂ ਢਿੱਡ ਨਾਲ ਲਾਉਂਦਾ, ਕੋਈ ਨਹੀਂ ਸਾਨੂੰ ਹੌਸਲੇ ਦਿੰਦਾ, ਕੋਈ ਨਹੀਂ ਕਹਿੰਦਾ ਵੀ ਪੁੱਤ ਮੈਂ ਹੈਗੀ ਐ, ਤੂੰ ਟੈਨਸ਼ਨ ਨਾ ਲੈ ਪੁੱਤ ਮੈਂ ਹੈਗੀ ਐ, ਨਹੀਂ ਕੋਈ ਕਹਿੰਦਾ। ਮੈਂ ਗਰੰਟੀ ਨਾਲ ਕਹਿੰਦੀ ਹਾਂ, ਨਹੀਂ ਕੋਈ ਕਹਿੰਦਾ। ਮੈਂ ਫੇਰ ਕਹਿੰਦੀ ਹਾਂ ਵੀ ਮੈਂ ਇਹ ਗੱਲਾਂ ਸੁਣੀਆਂ ਹੀ ਤੀਆਂ ਵੀ ਮਾਵਾਂ ਮੌਤ ਤੋਂ ਨਹੀਂ ਡਰਦੀਆਂ। ਮਾਵਾਂ ਨੂੰ ਤਾਂ ਡਰ ਇਹ ਖਾਂਦਾ ਵੀ ਮੇਰੇ ਤੋਂ ਬਾਅਦ ਕੀ ਬਣੂ ਮੇਰੇ ਬੱਚਿਆਂ ਦਾ। ਤੁਸੀਂ ਦੇਖ ਲਓ ਵੀ ਇੱਦੋਂ ਵੱਧ ਮੁਹੱਬਤ ਕਿੱਥੇ ਹੋ ਸਕਦੀ ਹੈ, ਕਿਹੜੇ ਰਿਸ਼ਤੇ 'ਚ ਹੋ ਸਕਦੀ ਹੈ? ਜਿਹੜੀ ਮਾਂ ਨੂੰ ਆਪਣੇ ਜਾਣ ਦਾ ਡਰ ਨਹੀਂ ਹੈਗਾ, ਜਿਹੜੀ ਮਾਂ ਨੂੰ ਜਾਣ ਲੱਗੀ ਨੂੰ ਵੀ ਆਪਣੇ ਪਰਿਵਾਰ ਦੀ ਚਿੰਤਾ ਖਾਂਦੀ ਹੈ। ਫੇਰ ਕੀ ਕਿਹਾ, ਮੇਰੇ ਵੱਡਾ ਭਰਾ ਹੈ ਨਹੀਂ, ਮੌਤ ਹੋ ਗਈ ਤੀ ਮੇਰੇ ਵੱਡੇ ਭਰਾ ਦੀ, ਅਤੇ ਉਹਦੇ ਬੱਚੇ ਨੇ ਸੁੱਖ ਨਾਲ ਗਾਹਾਂ। ਮੈਨੂੰ ਮੇਰੀ ਮਾਂ ਨੇ ਕੀ ਕਿਹਾ, ਮੇਰਾ ਹੱਥ ਫੜ ਕੇ, ਧੀਏ ਦੇਖੀ ਆਪਣੇ ਭਤੀਜੇ ਨੂੰ ਕਦੇ ਪਿੱਠ ਨਾ ਦਿਖਾਈ, ਹਮੇਸ਼ਾ ਇਹਦੇ ਨਾਲ ਰਹੀਂ ਧੀਏ, ਸੰਝ ਸਵੇਰ ਆਉਂਦੀ ਰਹੀਂ, ਕਿਤੇ ਇਹ ਇਕੱਲਾ ਹੀ ਨਾ ਰਹਿ ਜਾਵੇ। ਮੈਂ ਕਿਹਾ ਮਾਂ ਤੂੰ ਟੈਨਸ਼ਨ ਨਾ ਲੈ, ਤੂੰ ਕਿਤੇ ਨਹੀਂ ਜਾਂਦੀ, ਤੂੰ ਸਾਡੇ ਕੋਲੇ ਆ, ਕੁਛ ਨਹੀਂ ਹੁੰਦਾ ਤੈਨੂੰ, ਕੋਈ ਨਾ, ਮੈਂ ਅੱਜ ਵੀ ਇਹਦੇ ਨਾਲ ਖੜ੍ਹੀ ਹਾਂ, ਮੈਂ ਕੱਲ੍ਹ ਨੂੰ ਵੀ ਇਹਦੇ ਨਾਲ ਖੜ੍ਹੀ ਹਾਂ, ਤੂੰ ਟੈਨਸ਼ਨ ਨਾ ਲੈ, ਅਸੀਂ ਤੈਨੂੰ ਵੀ ਨਹੀਂ ਜਾਣ ਦਿੰਦੇ, ਤੂੰ ਟੈਨਸ਼ਨ ਨਾ ਲੈ। ਦੇਖੋ ਅਸੀਂ ਇਹ ਗੱਲਾਂ ਦੋ ਕਹਿ ਲੈਂਦੇ ਹਾਂ ਆਪਣੇ ਮਾਂ ਬਾਪ ਨੂੰ, ਪਰ ਅਸੀਂ ਰੱਖਣੇ ਵਾਲੇ ਕੌਣ ਹੈ? ਜਿੰਨੇ ਸਵਾਸ ਹੈ ਉਨੇ ਪੂਰੇ ਕਰਕੇ ਸਭ ਤੁਰ ਜਾਂਦੇ ਨੇ ਇਸ ਜਹਾਨ ਤੋਂ। ਪਰ ਮੈਂ ਇਹ ਕਹਿੰਦੀ ਹਾਂ ਬਈ ਅਸੀਂ ਧੀਆਂ ਕਿਤੇ ਨਾ ਕਿਤੇ ਆਪਣੇ ਘਰਾਂ 'ਚ ਮਜਬੂਰ ਹੁੰਦੀਆਂ। ਮੈਂ ਪੁੱਤਾਂ ਲਈ ਹੱਥ ਜੋੜ ਕੇ ਕਹਿੰਦੀ ਹਾਂ, ਪੁੱਤਾਂ ਲਈ ਹੱਥ ਜੋੜ ਕੇ ਕਹਿੰਦੀ ਹਾਂ ਵੀ ਤੁਸੀਂ ਆਪਣੀ ਮਾਵਾਂ ਦੀ ਕਦਰ ਕਰਿਆ ਕਰੋ, ਮਹਾਰਾਜ ਤੁਹਾਡੀ ਕਦਰ ਕਰੂਗਾ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਤੁਹਾਡੀ ਔਲਾਦ ਤੁਹਾਡੀ ਕਦਰ ਕਰੂਗੀ। ਤੁਸੀਂ ਕਦਰ ਕਰਿਆ ਕਰੋ ਆਪਣੇ ਮਾਂ ਬਾਪ ਦੀ, ਕਦਰ ਕਰਿਆ ਕਰੋ, ਨਾ ਰੋਲੋ ਮਾਵਾਂ ਨੂੰ, ਨਾ ਰੋਲੋ ਮਾਵਾਂ ਨੂੰ। ਮਾਂ ਇੱਕ ਪਵਿੱਤਰ ਰਿਸ਼ਤਾ ਹੈ। ਹੁਣ ਬਾਕੀ ਰਿਸ਼ਤੇ ਤਾਂ ਪੈਸੇ ਦੇ ਰਹਿ ਗਏ, ਇੱਕ ਮਾਂ ਹੈ ਜਿਹੜੀ ਸਾਨੂੰ ਬਗੈਰ ਲੋੜਾਂ ਤੋਂ ਪਿਆਰ ਕਰਦੀ ਹੈ। ਮਾਂ ਨੂੰ ਸਾਡੇ ਥਾਈਂ ਕੋਈ ਮਤਲਬ ਨਹੀਂ, ਮਾਂ ਸਾਡੇ ਪਿਆਰ ਦੀ ਭੁੱਖੀ ਹੈ।
ਪਰ ਜਿਹੜਾ ਮਾਂ ਦਾ ਪਿਆਰ ਆ, ਉਹ ਸਾਨੂੰ ਕਦੇ ਮੁੜ ਕੇ ਨਹੀਂ ਮਿਲਣਾ, ਕਦੇ ਵੀ ਨਹੀਂ ਮੁੜ ਕੇ ਮਿਲਣਾ। ਤੁਸੀਂ ਮੁੱਲ ਵੀ ਨਹੀਂ ਖਰੀਦ ਸਕਦੇ, ਤੁਸੀਂ ਕਿਸੇ ਕੋਲੋਂ ਹਾਸਲ ਵੀ ਨਹੀਂ ਕਰ ਸਕਦੇ, ਇਹ ਪਿਆਰ ਨਹੀਂ ਕਰ ਸਕਦੇ। ਕੋਈ ਰਿਸ਼ਤਾ ਤੁਹਾਨੂੰ ਮਾਂ ਵਾਲਾ ਪਿਆਰ ਨਹੀਂ ਦੇ ਸਕਦਾ, ਨਹੀਂ ਦੇ ਸਕਦਾ। ਮਾਂ ਦਾ ਜਿਹੜਾ ਪਿਆਰ ਹੁੰਦਾ ਨਾ, ਉਹ ਆਂਦਰਾਂ ਤੋਂ ਹੁੰਦਾ ਹੈ, ਅੰਦਰੋਂ, ਦਿਲ ਤੋਂ, ਧੁਰ ਤੋਂ। ਜੇ ਮਾਂ ਨੂੰ ਪਤਾ ਲੱਗ ਜਾਵੇ ਨਾ ਮੇਰਾ ਧੀ ਪੁੱਤ ਦੇ ਕੋਈ ਸੱਟ ਪੇਟ ਵੱਜੀ, ਮਾਂ ਦੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਉਹ ਕਹਿੰਦੇ ਆ ਮਾਂ ਦੇ ਕਾਲਜੇ ਤੇ ਸੱਟ ਵੱਜਦੀ ਹੈ ਜੇ ਕਿਸੇ ਧੀ ਪੁੱਤ ਦੇ ਸੱਟ ਵੱਜਦੀ ਹੈ। ਮਾਂ ਦੀ ਤੇ ਧੀਆਂ ਪੁੱਤਾਂ ਦੀ ਆਂਦਰਾਂ ਦੀ ਸਾਂਝ ਹੁੰਦੀ ਹੈ। ਅਸੀਂ ਪਤਾ ਨਹੀਂ ਕਿਉਂ ਜਿਹੜੀ ਮਾਂ ਦੀ ਕੁੱਖੋਂ ਅਸੀਂ ਜਨਮ ਲੈਂਦੇ ਹਾਂ, ਅਸੀਂ ਉਹੀ ਮਾਂ ਦੇ ਦੁਸ਼ਮਣ ਬਣ ਜਾਂਦੇ ਹਾਂ। ਪਤਾ ਨਹੀਂ ਸਾਡੀਆਂ ਅੱਖਾਂ ਤੇ ਕਿਹੜੇ ਪਰਦੇ ਪੈ ਜਾਂਦੇ ਆ, ਕਿਹੜੀਆਂ ਸਾਨੂੰ ਮੱਤਾਂ ਮਿਲ ਜਾਂਦੀਆਂ ਨੇ, ਕਿੱਡੇ ਕੁ ਅਸੀਂ ਹੋ ਜਾਂਦੇ ਹਾਂ। ਅਸੀਂ ਮਾਵਾਂ ਤੋਂ ਵੱਡੇ ਤਾਂ ਨਹੀਂ ਹੋ ਸਕਦੇ, ਅਸੀਂ ਕਿੱਡੇ ਹੀ ਹੋ ਜਾਈਏ, ਅਸੀਂ ਪੰਜਾਹ ਸਾਲ ਦੇ ਹੋ ਜਾਈਏ, ਅਸੀਂ ਸੌ ਸਾਲ ਦੇ ਹੋ ਜਾਈਏ, ਅਸੀਂ ਆਪਣੀਆਂ ਮਾਵਾਂ ਤੋਂ ਵੱਡੇ ਨਹੀਂ ਹੋ ਸਕਦੇ। ਮੈਂ ਕਹਿੰਦੀ ਹਾਂ ਵੀ ਮੈਨੂੰ ਆਏਂ ਹੁੰਦਾ ਵੀ ਕਦੇ ਮੈਂ ਆਪਣੀ ਮਾਂ ਦਾ ਬੋਲ ਭੁੰਜੇ ਨਾ ਗਿਰਨ ਦੇਵਾਂ। ਅੱਜ ਵੀ ਘੂਰ ਲੈਂਦੀ ਹੈ, ਮੰਜੇ ਤੇ ਪਈ ਆ ਫਿਰ ਵੀ ਘੂਰ ਲੈਂਦੀ ਹੈ। ਜੋ ਉਹਨੇ ਕਹਿਤਾ ਸੱਤੇ ਸੱਤ ਹੈ। ਇਹ ਥੋੜ੍ਹੀ ਹਿੰਮਤ ਆ ਵੀ ਅੱਜ ਵੀ ਉਹਨੂੰ ਕਹਿ ਦਾਂਗੇ ਵੀ ਲੈ ਛੱਡ ਮਾਂ, ਤੈਨੂੰ ਕੀ ਪਤਾ ਨਾ। ਅੱਜ ਵੀ ਉਹਦੀ ਘੂਰ ਸਾਡੇ ਤੇ ਚੱਲਦੀ ਹੈ, ਨਾਲੇ ਜਮਾਂ ਹੀ ਮੰਜੇ ਨਾਲ ਲੱਗੀ ਪਈ ਹੈ। ਹਿੰਮਤ ਨਹੀਂ ਹੈਗੀ ਉਹਨੂੰ ਗੱਲ ਮੋੜਨ ਦੀ, ਸਾਡੇ 'ਚ ਹਿੰਮਤ ਨਹੀਂ ਹੈਗੀ। ਮੇਰੇ 'ਚ ਤਾਂ ਜਮਾਂ ਹੀ ਨਹੀਂ ਹੈਗੀ। ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਮੈਂ ਸਾਰੇ ਭੈਣ ਭਾਈਆਂ ਦੀ ਗਰੰਟੀ ਨਹੀਂ ਲੈਂਦੀ, ਮੇਰੇ 'ਚ ਹਿੰਮਤ ਨਹੀਂ ਹੈਗੀ ਵੀ ਮੈਂ ਉਹਨੂੰ ਗੱਲ ਮੋੜਦਾ। ਬਈ ਸੋਈ ਗੱਲਾਂ। ਚਲੋ ਮੇਰਾ ਮੇਰਾ ਥੋੜ੍ਹਾ ਜਿਹਾ ਮਨ ਖਰਾਬ ਹੋ ਗਿਆ ਜਦੋਂ ਸਾਨੂੰ ਲੱਗਦਾ ਹੁੰਦਾ ਨਾ ਵੀ ਸਾਡੀ ਮਾਂ ਹੁਣ ਸਾਡੇ ਕੋਲੋਂ ਚਲੇ ਜਾਊ। ਪਹਿਲਾਂ ਤਾਂ ਮੈਂ ਕਹਿੰਦੀ ਹੁੰਦੀ ਹਾਂ ਵੀ ਪਰਮਾਤਮਾ ਕਦੇ ਵੀ ਕਿਸੇ ਦੀ ਮਾਂ ਨੂੰ ਤੂੰ ਬੇਟੈਮਾ ਨਾ ਲੈ ਕੇ ਜਾਈਂ। ਸਾਡੀ ਮਾਂ ਦੀ ਬਿਰਧ ਅਵਸਥਾ ਹੋ ਜਾਂਦੀ ਹੈ, ਬਹੁਤ ਜ਼ਿਆਦਾ ਬਿਰਧ ਅਵਸਥਾ ਹੋ ਜਾਂਦੀ ਹੈ, ਫਿਰ ਸਾਨੂੰ ਕਿਤੇ ਨਾ ਕਿਤੇ ਬਹੁਤ ਦੁੱਖ ਲੱਗਦਾ ਹੈ ਵੀ ਪਤਾ ਨਹੀਂ ਕਦ ਮਾਂ ਤੋਂ ਵਾਂਝੇ ਹੋ ਜਾਣਾ ਸੀ। ਸਾਨੂੰ ਸੱਚੀਆਂ ਸਲਾਹਾਂ ਨਹੀਂ ਮਿਲਣੀਆਂ, ਸਾਨੂੰ ਕਿਸੇ ਨੇ ਦਿਲੋਂ ਘੂਰਨਾ ਨਹੀਂ, ਕਿਸੇ ਨੇ ਦਿਲੋਂ ਗਲ ਨਹੀਂ ਲਾਉਣਾ, ਕਿਸੇ ਨੇ ਦਿਲੋਂ ਸਿਰ 'ਤੇ ਹੱਥ ਨਹੀਂ ਧਰਨਾ, ਕਿਸੇ ਨੇ ਦਿਲੋਂ ਪੁੱਤ ਨਹੀਂ ਕਹਿਣਾ, ਕਿਸੇ ਨੇ ਦਿਲੋਂ ਉਡੀਕਣਾ ਨਹੀਂ। ਨਹੀਂ, ਇਹ ਚੀਜ਼ਾਂ ਸਾਰੀਆਂ ਮਾਂ ਦੇ ਨਾਲ ਹੀ ਮੁੱਕ ਜਾਂਦੀਆਂ ਨੇ। ਹੁਣ ਪਤਾ ਕੀ ਹੁੰਦਾ ਹੈ, ਜਦੋਂ ਮਾਂ ਨੂੰ ਪਤਾ ਹੋਵੇ ਅੱਜ ਮੇਰੀ ਧੀ ਨੇ ਆਉਣਾ ਹੈ, ਮਾਵਾਂ ਮੇਰੀ ਮਾਂ ਦਾ ਇਹੋ ਜਿਹਾ ਸੁਭਾਅ, ਜਦ ਉਹਨੂੰ ਪਤਾ ਲੱਗ ਜਾਂਦਾ ਵੀ ਅੱਜ ਮੇਰੀ ਧੀ ਨੇ ਆਉਣਾ, ਉਹਨੇ ਸਾਹਮਣੇ ਬਹਿ ਜਾਣਾ ਕੁਰਸੀ 'ਤੇ, ਸਾਹਮਣੇ ਬਹਿ ਜਾਣਾ ਕੁਰਸੀ 'ਤੇ, ਵੀ ਗੇਟ ਖੁੱਲ੍ਹਦੀ ਸਾਰ ਮੈਨੂੰ ਧੀ ਦਾ ਪਤਾ ਲੱਗ ਜਾਵੇ ਵੀ ਆ ਗਈ, ਗੁਲਾਬ ਦੇ ਫੁੱਲ ਵਾਂਗੂ ਖਿੜ ਜਾਣਾ ਹੈ। ਹੁੱਕਣੇ ਸੋਟੀ ਲੈ ਕੇ ਭੱਜੀ ਨੱਠੀ ਜੀ ਨੇ ਸਾਡੇ ਕੰਨੀ ਨੂੰ ਆ ਜਾਣਾ। ਹੁਣ ਤਾਂ ਇੰਨੀ ਉੱਠਣ ਜੋਗੀ ਰਹੀ ਨਹੀਂ ਹੈਗੀ। ਬਈ ਸੋਈ ਗੱਲਾਂ ਨੇ, ਉਹ ਉਡੀਕ ਨਹੀਂ ਕਿਸੇ ਨੇ ਕਰਨੀ।
ਚਲੋ ਬਥੇਰਾ ਕਰਦੇ ਨੇ ਗਾਹਾਂ, ਪਰਿਵਾਰ ਬਥੇਰਾ ਕਰਦਾ, ਪਰ ਜਿਹੜੀ ਮਾਂ ਵਾਲੀ ਉਡੀਕ ਹੁੰਦੀ ਹੈ ਉਹ ਵੱਖਰੀ ਹੁੰਦੀ ਹੈ, ਵੱਖਰੀ ਹੁੰਦੀ ਹੈ। ਸਾਰੀਆਂ ਮਾਵਾਂ ਦਾ ਹੀ ਆਹੀ ਹਾਲ ਹੈ ਵੀ ਸੋਈ ਗੱਲਾਂ, ਮਾਂ ਦਾ ਬੜਾ ਪਵਿੱਤਰ ਰਿਸ਼ਤਾ ਹੈ, ਬੜਾ ਅੰਦਰੋਂ ਦਿਲ ਤੋਂ ਰਿਸ਼ਤਾ ਹੁੰਦਾ ਮਾਂ ਦਾ। ਇਹ ਰਿਸ਼ਤਾ ਇੱਕ ਵਾਰ ਸਾਡੇ ਹੱਥੋਂ ਲੰਘਿਆ, ਮੁੜ ਕੇ ਸਾਡੇ ਹੱਥ ਨਹੀਂ ਆਉਂਦਾ। ਨਾ ਇਹ ਸੱਚਾ ਪਿਆਰ ਸਾਡੇ ਹੱਥ ਆਉਣਾ, ਨਾ ਸੱਚੀਆਂ ਦੁਆਵਾਂ ਸਾਡੇ ਹੱਥ ਆਉਣੀਆਂ, ਨਾ ਸਿਰ 'ਤੇ ਹੱਥ ਸਾਡੇ ਹੱਥ ਆਉਣਾ। ਕਿਸੇ ਨੇ ਸਿਰ 'ਤੇ ਹੱਥ ਦਿਲੋਂ ਨਹੀਂ ਧਰਨਾ। ਠੀਕ ਹੈ ਜੀ, ਸੋਈ ਗੱਲਾਂ, ਮਾਵਾਂ ਦੀ ਕਦਰ ਕਰਿਆ ਕਰੋ, ਜਿੰਨੀ ਹੋ ਸਕਦੀ ਹੈ ਉਨੀ ਕਦਰ ਕਰਿਆ ਕਰੋ। ਧੀਆਂ ਨੂੰ ਵੀ ਮੈਂ ਕਹਿੰਦੀ ਆ ਵੀ ਜਿੰਨਾ ਕੁ ਤੁਹਾਡੇ ਕੋਲ ਟਾਈਮ ਹੁੰਦਾ ਸਹੁਰੇ ਘਰੋਂ, ਉਨਾ ਕੁ ਮਾਵਾਂ ਲਈ ਟਾਈਮ ਕੱਢਿਆ ਕਰੋ। ਬਈ ਸੋਈ ਗੱਲਾਂ ਨੇ, ਇਹਨਾਂ ਨੇ ਇੱਕ ਵਾਰ ਪੈਰ ਪੱਟਿਆ ਮੁੜ ਕੇ ਸਾਡੇ ਹੱਥ ਨਹੀਂ ਆਉਣਾ। ਮਾਵਾਂ ਨੂੰ ਜਿੰਨਾ ਤੁਸੀਂ ਦਿਲੋਂ ਖੁਸ਼ ਕਰ ਸਕਦੇ ਹੋ ਉਨਾ ਖੁਸ਼ ਕਰਿਆ ਕਰੋ, ਕਿਉਂਕਿ ਸਾਡੀਆਂ ਮਾਵਾਂ ਪਿਆਰ ਦੀਆਂ ਹੀ ਭੁੱਖੀਆਂ ਨੇ, ਉਹਨਾਂ ਨੂੰ ਸਾਤੋਂ ਹੋਰ ਕੁਝ ਨਹੀਂ ਚਾਹੀਦਾ ਹੁੰਦਾ। ਠੀਕ ਹੈ ਜੀ, ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।